ਸਤਿ ਸ਼੍ਰੀ ਅਕਾਲ ਜੀ, ਮੈਂ ਗੁਰਬਿੰਦਰ ਸਿੰਘ ਬਾਜਵਾ। ਅੱਜ ਸੋਲਾਂ ਮਈ ਦੋ ਹਜ਼ਾਰ ਚੌਵੀ ਆ। ਤੁਸੀਂ ਵੇਖ ਹੀ ਰਹੇ ਹੋ ਸਾਰੇ ਪੰਜਾਬ ਦੇ ਵਿੱਚ ਕਣਕ ਦੇ ਆੜ ਨੂੰ, ਨਾੜ ਨੂੰ ਅੱਗ ਲਾ ਲਾ ਤੇ ਜੋ ਜੀਵ ਜੰਤੂਆਂ ਦਾ ਤੇ ਸੂਖਮ ਤੱਤਾਂ ਦਾ ਤੇ ਦਰੱਖਤਾਂ ਦਾ ਹਾਲ ਹੋਇਆ ਆ, ਉਹਦੀ ਉਹਦਾ ਜ਼ਿੰਮੇਵਾਰ ਸਾਰੀ ਕਿਸਾਨੀ ਨੂੰ ਠਹਿਰਾਇਆ ਜਾ ਰਿਹਾ ਵਾ। ਉਹਦੇ ਵਿੱਚ ਹਾਲਾਂਕਿ ਕਿਸਾਨੀ ਦਾ ਕੋਈ ਦੋਸ਼ ਨਹੀਂ ਆ, ਇੱਕ ਪੰਜ ਪਰਸੈਂਟ ਮੂਰਖ ਤੇ ਡਰਿਵਨ ਤੇ ਚਵਲ ਕਿਸਮ ਦੇ ਬੰਦੇ ਆ ਜਿਹੜੇ ਆਹ ਚੱਲਦੀ ਹਵਾ 'ਚ ਅੱਗ ਲਾ ਕੇ ਤੇ ਆਪ ਘਰ ਬਹਿ ਜਾਂਦੇ ਆ। ਤੇ ਉਹਨਾਂ ਨੇ ਜਿਹੜੇ ਦਸ ਦਸ ਸਾਲ ਤੋਂ ਵਿਚਾਰੇ ਫਸਲਾਂ ਦੀ ਰਹਿੰਦ ਖੂੰਹਦ ਆਪਣੀ ਜ਼ਮੀਨ 'ਚ ਵਾਹ ਰਹੇ ਸੀ ਲੋਕ, ਜਿਨ੍ਹਾਂ ਨੇ ਬਾਗ ਲਾਏ ਸੀ, ਜਿਨ੍ਹਾਂ ਨੇ ਰੁੱਖ ਲਾਏ ਸੀ, ਉਹਨਾਂ ਦਾ ਨੁਕਸਾਨ ਕਰਕੇ ਉਹ ਜਿਵੇਂ ਕਹਿੰਦੇ ਆ ਨਾ ਵੀ ਅੱਗ ਲਾ ਕੇ ਤੇ ਸ਼ੈਤਾਨ ਆਪ ਰੂੜੀ ਤੇ, ਉਹ ਗੱਲ ਹੋ ਗਈ ਆ। ਤੇ ਪਲੱਸ ਸਾਰੀ ਦੁਨੀਆ ਦੇ ਵਿੱਚ ਪੰਜਾਬ ਦੇ ਕਿਸਾਨਾਂ ਦੀ ਜਿਹੜੀ ਭੰਡੀ ਆ ਉਹ ਹੋ ਰਹੀ ਆ। ਜਿਹੜੇ ਚੰਗੀ ਕੰਮ ਕਰ ਰਹੇ ਸੀ, ਜਿਨ੍ਹਾਂ ਨੂੰ ਉਹਦਾ ਕਾਰਬਨ ਕ੍ਰੈਡਿਟ ਮਿਲਣਾ ਸੀਗਾ, ਉਹ ਵਿਚਾਰੇ ਕਾਰਬਨ ਕ੍ਰੈਡਿਟ ਤੋਂ ਗਏ ਆ, ਨਾਲੇ ਉਹਨਾਂ ਦਾ ਮਿੱਟੀ ਦਾ ਨੁਕਸਾਨ ਹੋ ਗਿਆ। ਹੁਣ ਉਹ ਗੱਲਾਂ ਸਾਰੀਆਂ ਆ। ਹੁਣ ਫਿਰ ਤੋਂ ਆਪਣੀ ਮਿੱਟੀ ਨੂੰ ਜ਼ਹਿਰਮੁਕਤ ਕਰਕੇ ਇੱਕ ਜ਼ਹਿਰਮੁਕਤ ਚੰਗੀ ਕੁਆਲਿਟੀ ਦੀ ਜਿਹੜੀ ਫਸਲ ਪੈਦਾ ਕਰਨੀ ਉਹ ਕਿੱਦਾਂ ਕੀਤੀ ਜਾਵੇ। ਮਿੱਟੀ ਨੂੰ ਮਜ਼ਬੂਤ ਕਰਨ ਵਾਸਤੇ, ਉਹਦਾ ਬਾਇਓਮਾਸ ਮਜ਼ਬੂਤ ਕਰਨ ਲਈ, ਉਹਦਾ ਔਰਗੈਨਿਕ ਮਟੀਰੀਅਲ ਮਜ਼ਬੂਤ ਕਰਨ ਵਾਸਤੇ ਤਿੰਨ ਹੀ ਚੀਜ਼ਾਂ ਜ਼ਰੂਰੀ ਹੁੰਦੀਆਂ। ਇੱਕ ਮਿੱਟੀ ਦੀ ਆਪਣੀ ਤਾਕਤ ਆ, ਅਤੇ ਦੂਸਰੀ ਉਹਦੇ ਵਿੱਚ ਜਦੋਂ ਅਸੀਂ ਰਹਿੰਦ ਖੂੰਹਦ ਆ ਉਹਦੀ, ਭਾਵੇਂ ਉਹ ਪਰਾਲੀ ਆ, ਭਾਵੇਂ ਖੋਰੀ ਆ, ਜਾਂ ਕਣਕ ਦਾ ਨਾੜ ਆ, ਜਾਂ ਸਰ੍ਹੋਂ ਦੇ ਕਰਚੇ ਆ, ਜਾਂ ਹੋਰ ਵੀ ਮੂੰਗੀ ਮਾਂਗੀ ਰਹਿੰਦੀ ਖੂੰਹਦੀ ਉਹਦੇ ਵਿੱਚ ਵਾਹੁੰਦੇ ਆ, ਅਤੇ ਉਹ ਦੂਜੇ ਨੰਬਰ 'ਤੇ ਕੋਈ ਸਾਲ ਪੁਰਾਣੀ ਗਲੀ ਸੜੀ ਰੂੜੀ, ਜਿਹੜੀ ਕਿ ਹੁਣ ਪੰਜਾਬ 'ਚ ਆਮ ਤੌਰ 'ਤੇ ਅਵੇਲੇਬਲ ਨਹੀਂ। ਤੀਜੇ ਨੰਬਰ 'ਤੇ ਹੁੰਦੀ ਆ ਮਿਸ਼ਰਤ ਹਰੀ ਖਾਦ, ਵੀ ਪੰਜ ਸੱਤ ਚੀਜ਼ਾਂ ਮਿਲਾ ਕੇ, ਢਿੰਜਣ, ਮੂੰਗੀ ਅਤੇ ਅਰਹਰ ਅਤੇ ਹੋਰ ਸਾਰੀਆਂ ਚੀਜ਼ਾਂ ਮਿਲਾ ਕੇ ਅਤੇ ਮਿਸ਼ਰਤ ਹਰੀ ਖਾਦ ਨੂੰ ਪਹਿਲਾਂ ਵਾਹ ਕੇ ਫਿਰ ਉਹਦਾ ਮੱਚ ਮਾਰਿਆ ਜਾਵੇ, ਫਿਰ ਖੁੱਲ੍ਹੀ ਛੱਡੀ ਜਾਵੇ ਅਤੇ ਫਿਰ ਉਹਦੇ ਵਿੱਚ ਫਸਲ ਬੀਜੀ ਜਾਵੇ ਤਾਂ ਕਿ ਗਾਲਾ ਨਾ ਪਏ, ਫੰਗਸ ਨਾ ਆਉਣ। ਚੌਥਾ ਸਾਡੇ ਕੋਲ ਪੋਲਟਰੀ ਦੀ ਰੂੜੀ ਸੀਗੀ, ਉਹ ਚਾਹੇ ਜਿਹੜੀ ਬਰੈਲਰਾਂ ਦੀ ਰੂੜੀ ਉਹਦੇ ਵਿੱਚ ਅੱਧੀ ਫੱਕ ਹੁੰਦੀ ਆ, ਉਹ ਥੋੜ੍ਹੀ ਜਿਹੀ ਘੱਟ ਸਾੜ ਵਾਲੀ ਹੁੰਦੀ ਆ, ਪਰ ਜਿਹੜੀ ਮੁਰਗੀਆਂ ਦੀ ਬਿੱਠਾਂ ਵਾਲੀ ਸੀ ਉਹ ਤਾਂ ਇੱਕਦਮ ਜ਼ਮੀਨ 'ਚ ਸਾੜ ਪਾ ਦਿੰਦੀ ਸੀ ਸਿੱਧਾ ਸਿੱਧਾ। ਹੁਣ ਇਹਨਾਂ ਚੀਜ਼ਾਂ ਨੂੰ, ਚਾਹੇ ਦੇਸੀ ਰੂੜੀ ਆ ਜਾਂ ਮੁਰਗੀ ਦੀ ਰੂੜੀ ਆ ਜਾਂ ਬਰੈਲਰ ਦੀ ਰੂੜੀ ਆ ਜਾਂ ਬੱਕਰੀਆਂ ਦੀਆਂ ਵਿੱਠਾਂ, ਇਹਨਾਂ ਨੂੰ ਸਾਲ ਖੰਡ ਟੋਏ 'ਚ ਕੌਣ ਰੱਖੇ ਅਤੇ ਇਹਨੂੰ ਫਰਮੈਂਟੇਸ਼ਨ ਹੋਵੇ ਅਤੇ ਇਹਨੂੰ ਫੋਲੀਆਂ ਕੌਣ ਦੇਵੇ, ਇਹ ਪੋਸੀਬਲ ਹੀ ਨਹੀਂ। ਅਤੇ ਇੱਕ ਹੱਲ ਸੀਗਾ ਵੀ ਵਰਮੀ ਕੰਪੋਸਟ ਜਿਹੜੀ ਗੋਹੇ ਤੋਂ ਬਣਾ ਲਈ ਜਾਵੇ, ਉਹ ਵੀ ਲੋਕਾਂ ਨੇ ਆਪੋ ਆਪਣੇ ਤੌਰ 'ਤੇ ਕੋਸ਼ਿਸ਼ ਕੀਤੀ ਆ, ਮੈਂ ਵੀ ਕੀਤੀ ਸੀਗੀ, ਪਰ ਉਹ ਲੋੜ ਸਾਰੀ ਪੂਰੀ ਨਹੀਂ ਕਰਦੀ। ਉਹਦੇ 'ਤੇ ਧੁੱਪ ਦਾ, ਮੌਸਮ ਦਾ, ਹੋਰ ਬੜਾ ਕੁਝ ਅਸਰ ਆ ਜਾਂਦਾ। ਚਲੋ thank God ਆਹ ਜਿਹੜੀ ਇੱਕ ਜਾਪਾਨੀ ਟੈਕਨੋਲੋਜੀ ਦੀ ਹਿੰਦੁਸਤਾਨ ਦੇ ਵਿੱਚ ਪਹਿਲੀ ਵਾਰੀ ਮੁਰਗੀ ਦੀਆਂ ਵਿੱਠਾਂ ਤੋਂ, ਉਹ ਮੁਰਗੀਆਂ ਜਿਹੜੀਆਂ ਟੌਪ ਦੀ ਫੀਡ ਖਾ ਰਹੀਆਂ ਅਤੇ ਉਹਨਾਂ ਦੀਆਂ ਵਿੱਠਾਂ ਤੋਂ ਸੌ ਕਿੱਲੋ ਵਿੱਠਾਂ ਦੇ ਵਿੱਚੋਂ ਪੈਂਤੀ ਛੱਤੀ ਦਿਨਾਂ ਦੇ ਪ੍ਰੋਸੈਸ ਤੋਂ ਬਾਅਦ ਇੱਕ ਪੱਚੀ ਕਿੱਲੋ ਸਿਰਫ, ਯਾਨੀ ਕਿ ਚੌਥਾ ਹਿੱਸਾ ਆ ਕੰਪੋਸਟ ਖਾਦ ਜਿਹੜੀ ਆ ਇਹ ਤਿਆਰ ਹੁੰਦੀ ਆ। ਇਹਦੇ ਅਸੀਂ ਦਸ ਬਾਰਾਂ ਮਹੀਨੇ ਤੋਂ ਟੈਸਟ ਕੀਤੇ ਆ, ਇਹਨੇ ਕਰ ਦਿੱਤਾ ਕਮਾਲ। ਅਤੇ ਆਪਾਂ ਹੋਰ ਜਿਹੜੇ ਪੂਰੇ ਪੰਜਾਬ ਦੇ ਵਿੱਚ ਸਾਡੇ ਗਰੁੱਪ ਦੇ ਬੰਦੇ ਆ, ਯੰਗ ਇਨੋਵੇਟਿਵ ਫਾਰਮਰ ਗਰੁੱਪ ਦੇ ਬੰਦੇ, ਕੋਈ ਸੱਤਰ ਅੱਸੀ ਬੰਦਿਆਂ ਨੇ ਟਰਾਇਲ ਲਾਏ ਸੀ, ਸਾਰਿਆਂ ਤੋਂ ਪਾਸ ਹੋ ਗਿਆ। ਵੱਖੋ ਵੱਖ ਫਸਲਾਂ 'ਚ, ਫਲ ਫਰੂਟ ਬਾਗਾਂ 'ਚ, ਕਿਚਨ ਗਾਰਡਨ 'ਚ, ਗਮਲਿਆਂ ਤੱਕ 'ਚ ਪਾ ਕੇ ਦੇਖੀ। ਹੁਣ ਅਸੀਂ ਇਹਨੂੰ ਡੀ ਐਸ ਆਰ ਵਾਸਤੇ ਅਤੇ ਸੁੱਕੇ ਕੱਦੂ ਦੇ ਵਿੱਚ ਝੋਨੇ ਬਾਸਮਤੀ ਦੀ ਬਿਜਾਈ ਲਈ ਵੀ ਵਰਤਣ ਜਾ ਰਹੇ ਹਾਂ। ਪ੍ਰੋਡਕਸ਼ਨ ਇਹਦੀ ਸਾਰੀ ਇੱਕ ਦਿਨ ਦੇ ਵਿੱਚ ਤਿੰਨ ਸੌ ਬੋਰੀ ਦੀ ਆ। ਨਾਭੇ ਲਾਗੇ ਪਿੰਡ ਥੂਹੀ ਆ, ਜਿੱਥੋਂ ਇਹ ਬਣਦੀ ਆ, ਰੀਅਲ ਫੂਡ ਫੈਕਟਰੀ ਆ। ਔਰ ਸਾਰੀ ਤਿੰਨ ਸੌ ਬੋਰੀ ਹੋਣ ਕਰਕੇ ਤੁਸੀਂ ਦੇਖੋ, ਜੇ ਹੁਣ ਸੱਤਰ ਲੱਖ ਏਕੜ ਦੇ ਵਿੱਚ ਬਾਸਮਤੀ ਅਤੇ ਉਹ ਲੱਗਾ ਆ ਝੋਨਾ, ਅਤੇ ਬਾ ਮੁਸ਼ਕਲ ਇਹ ਸਾਰੇ ਸਾਲ ਦੀ ਵੀ ਇਹਦੀ ਲੱਖ ਬੋਰੀ ਲਾਈਏ ਤਾਂ ਇਹ ਤਾਂ ਵੀਹ ਹਜ਼ਾਰ ਏਕੜ ਨੂੰ ਮਸਾਂ ਐਡਰੈਸ ਕਰਦੀ ਆ। ਪਰ ਸਾਡੀ ਕੋਸ਼ਿਸ਼ ਆ ਵੀ ਇਸ ਤੋਂ ਪਹਿਲਾਂ ਕਿ ਇਹਦੇ ਡਿਸਟਰੀਬਿਊਟਰ ਬਣਨ ਜਾਂ ਸਾਰੇ ਪੰਜਾਬ ਦੇ ਵਿੱਚ ਜਾਂ ਇਹ ਵਿਚੋਲੀਆਂ ਦੇ ਰਾਹੀਂ ਕਿਸਾਨਾਂ ਤੱਕ ਜਾਏ, ਬਹੁਤ ਸਸਤੇ ਭਾਅ 'ਤੇ ਪੰਜਾਹ ਕਿਲੋ ਦੀ ਪੈਕਿੰਗ ਜਿਹੜੀ ਆ ਚਾਰ ਸੌ ਰੁਪਈਏ ਦੇ ਵਿੱਚ ਕਿਸਾਨਾਂ ਤੱਕ ਪਹੁੰਚਾਈ ਜਾ ਰਹੀ ਆ। ਸੋ ਇਹ ਕਾਫੀ ਮਸਲਾ ਹੱਲ ਕਰਦੀ ਆ, ਬਹੁਤ ਸੋਹਣੇ ਇਹਦੇ ਰਿਜ਼ਲਟ ਆਏ ਆ। ਅਤੇ ਇਹਦੇ ਨਾਲ ਆਹ ਜਿਹੜੇ ਬਾਇਓ ਪ੍ਰੋਡਕਟ ਆ ਸਾਰੇ, ਇਹ ਬਹੁਤ ਸਾਰੀ ਤਾਕਤ ਦਿੰਦੇ ਆ, ਜਿਹੜੀ ਉਹ ਜ਼ਮੀਨ ਨੂੰ ਸੜਨ ਕਰਕੇ ਜਾਂ ਲਗਾਤਾਰ ਉਹਦੇ ਲੋੜੋਂ ਵੱਧ ਡਾਇਆ ਯੂਰੀਆ ਪੈਣ ਕਰਕੇ ਉਹਦੇ ਵਿੱਚ ਜਿਹੜਾ ਸਖਤਪਣ ਆ ਗਿਆ, ਮਿੱਟੀ ਦੇ ਵਿੱਚ ਔਰਗੈਨਿਕ ਮੈਟਰ ਘੱਟ ਗਿਆ ਆ, ਬਾਇਓਮਾਸ ਨਹੀਂ ਗਾ, ਉਹਨਾਂ ਸਾਰੀਆਂ ਚੀਜ਼ਾਂ ਨੂੰ ਇਹ ਸੈੱਟ ਕਰਦੀ ਆ। ਔਰ ਇਹ ਖਾਸ ਕਰਕੇ ਅਸੀਂ ਇਸੇ ਦੇ ਵਿੱਚ ਮਿਲਾ ਕੇ ਟਰਾਈਕੋਡਰਮਾ ਵਿਰਡੀ, ਜਿਹਨੂੰ ਸੰਜੀਵਨੀ ਕਹਿੰਦੇ ਆ, ਅਤੇ ਨਾਲ ਹੀ ਇੱਕ ਕਾਲੀ ਚੱਕਰਾ ਮਿਲਾ ਕੇ ਹੁਣ ਤੱਕ ਸਾਰੀਆਂ ਫਸਲਾਂ 'ਚ ਵਰਤਿਆ, ਗੰਨੇ 'ਚ, ਮੱਕੀ 'ਚ, ਆ ਪਨੀਰੀ 'ਚ ਵੀ ਵਰਤੀ ਜਾ ਰਹੀ ਆ। ਇਹਦੀ ਡੋਜ਼ ਜਿਹੜੀ ਹੈਗੀ ਆ ਉਹ ਇੱਕ ਏਕੜ ਦੀ ਪੰਜ ਬੈਗ ਆ, ਵੱਧ ਤੋਂ ਵੱਧ ਅੱਠ ਬੈਗ ਆ, ਯਾਨੀ ਕਿ ਕਨਾਲ 'ਚ ਇੱਕ ਬੈਗ, ਪਨੀਰੀ ਦੇ ਵਿੱਚ ਇੱਕ ਬੈਗ ਪਾਇਆ ਜਾ ਰਿਹਾ। ਬਹੁਤ ਸੋਹਣੇ ਰਿਜ਼ਲਟ ਆ, ਕੋਸ਼ਿਸ਼ ਆ ਵੀ ਇਹ ਕਿਸਾਨਾਂ ਤੱਕ ਪਹੁੰਚਾਈ ਜਾਵੇ। ਹੁਣ ਆਫਰਾਂ ਇੱਥੇ ਦੋ ਆ। ਜੇ ਤੇ ਤੁਸੀਂ ਸਿੱਧਾ ਨਾਭੇ ਥੂਹੀ ਪਿੰਡ ਦੀ ਫੈਕਟਰੀ 'ਚੋਂ ਲੈਣ ਆਉਂਦੇ ਜੇ ਘੱਟੋ ਘੱਟ ਸੌ ਬੈਗ, ਤੇ ਤੁਹਾਨੂੰ ਸਾਢੇ ਤਿੰਨ ਸੌ ਰੁਪਈਏ 'ਚ ਮਿਲੂਗਾ ਇੱਕ ਬੈਗ ਪੰਜਾਹ ਕਿਲੋ ਦਾ। ਜੇ ਤੁਸੀਂ ਸਾਰੇ ਪੰਜਾਬ 'ਚ ਆਪਣੇ ਘਰ ਬੈਠੇ ਮੰਗਾਉਣੀ ਆ ਕਿ ਘਰੇ ਹੀ ਪਹੁੰਚ ਹੋ ਜੇ, ਤੁਹਾਨੂੰ ਚਾਰ ਸੌ ਰੁਪਈਏ ਬੈਗ ਦੇ ਵਿੱਚ ਪਹੁੰਚ ਹੋਏਗੀ ਅਤੇ ਆਰਡਰ ਹੋਏਗਾ ਘੱਟੋ ਘੱਟ ਦੋ ਸੌ ਬੈਗ ਦਾ। ਔਰ ਪੰਜਾਬ, ਹਰਿਆਣੇ, ਰਾਜਸਥਾਨ 'ਚੋਂ ਬੜੀ ਡਿਮਾਂਡ ਆ ਰਹੀ ਆ, ਉਹਨਾਂ ਤੱਕ ਪਹੁੰਚ ਹੋਏਗੀ ਇਹਦੀ ਸਾਢੇ ਚਾਰ ਸੌ ਰੁਪਈਏ 'ਚ। ਜਿਹੜੇ ਹਰਿਆਣੇ ਦੇ ਪੰਜਾਬ ਦੇ ਨਾਲ ਲੱਗਦੇ ਲੱਗਦੇ ਇਲਾਕੇ ਆ, ਉੱਥੇ ਚਾਰ ਸੌ ਰੁਪਈਏ ਤੱਕ ਵੀ ਹੋ ਸਕਦੀ ਆ, ਪਰ ਜੇ ਪਰਾਂ ਜਾਣਾ ਦੂਰ, ਫਿਰ ਸਾਢੇ ਚਾਰ ਸੌ ਰੁਪਈਏ ਦੇ ਵਿੱਚ। ਔਰ ਇਹਦਾ ਕਿਸਾਨ ਵੀਰਾਂ ਨੂੰ ਫਾਇਦਾ ਲੈ ਲੈਣਾ ਚਾਹੀਦਾ, ਬਹੁਤ ਵਧੀਆ ਚੀਜ਼ ਆ। ਆਹ ਦੇਖੋ ਤੁਸੀਂ, ਇਹਦੇ ਵਿੱਚ ਕਿੰਨੀ ਸੋਹਣੀ ਨਿਊਟ੍ਰੀਸ਼ਨ ਹੈ, ਸਾਰਾ ਕੁਝ ਲੈਬ ਟੈਸਟਡ ਆ। ਉਹ ਤੁਹਾਡੇ ਨਾਲ ਲੈਬ ਰਿਪੋਰਟਾਂ ਵੀ ਸਾਂਝੀਆਂ ਕੀਤੀਆਂ ਜਾ ਸਕਦੀਆਂ। ਆਹ ਦੇਖੋ, ਰੀਅਲ ਫੂਡ, ਪਿੰਡ ਥੂਹੀ, ਨਾਭਾ, ਠੀਕ ਹੈ ਜੀ। ਮੋਬਾਈਲ ਨੰਬਰ ਵੀ ਲਿਖਿਆ ਹੋਇਆ ਵਾ, ਜੇ ਕਿਸੇ ਨੇ ਉੱਥੇ ਡਾਇਰੈਕਟ ਪਹੁੰਚ ਕਰਕੇ ਆਰਡਰ ਦੇਣਾ ਹੋਵੇ, ਠੀਕ ਹੈ ਜੀ। ਅਤੇ ਦੂਜੀ ਵੀਡੀਓ ਹੁਣ ਮੈਂ ਤੁਹਾਡੀ ਇਹਨਾਂ ਪ੍ਰੋਡਕਟਾਂ ਬਾਰੇ ਬਣਾਉਣਾ ਤੇ ਇਹ ਸਾਰੇ ਬਾਇਓ ਪ੍ਰੋਡਕਟ ਆ, ਬਾਇਓ ਫੰਗੀਸਾਈਡਸ ਨੇ ਆ, ਜ਼ਮੀਨ ਨੂੰ ਤਾਕਤ ਦੇਣ ਵਾਲੇ ਨੇ, ਪੀ ਐਸ ਬੀ, ਪੋਟਾਸ਼ ਆ, ਮਾਈਕਰੋਜ਼ਾ ਆ ਤੇ ਫਾਸਫੇਟ ਸੋਲੋ ਸੋਲੂਬਲਾਈਜ਼ਿੰਗ ਬੈਕਟੀਰੀਆ ਆ। ਆ ਬਾਕੀ ਬਹੁਤ ਸਾਰੇ ਗ੍ਰੈਨੂਅਲਸ ਨੇ ਤੇ ਬਾਇਓ ਜ਼ਿੰਕ ਵੀ ਆ। ਆ ਬਹੁਤ ਕਮਾਲ ਦੇ ਜਿਹੜੇ ਹੈਗੇ ਆ ਪ੍ਰੋਡਕਟ ਆ ਸਾਰੇ। ਇਹ ਆਈ ਪੀ ਐਲ ਬਾਇਓ ਦੇ ਆ ਤੇ ਆ ਦੋ ਪ੍ਰੋਡਕਟ ਜਿਹੜੇ ਆ ਇਹ ਹੈਗੇ ਆ ਗਰੋ ਇੰਡੀਗੋ ਦੇ। ਔਰ ਹਰ ਤਰ੍ਹਾਂ ਦਾ ਹੱਲ ਮੌਜੂਦ ਆ, ਭਾਵੇਂ ਪੈਸਟੀਸਾਈਡ ਹੋਣ, ਭਾਵੇਂ ਇਨਸੈਕਟੀਸਾਈਡ ਹੋਣ। ਆ ਫਾਈਵ ਜੀ ਇਹਨਾਂ ਦਾ ਕਮਾਲ ਦੀ ਚੀਜ਼ ਆ। ਆ ਨਿੰਮ ਦਾ ਤੇਲ ਆ, ਮਹਾਂ ਅਸਤਰਾ, ਇਹ ਵੀ ਸੁੰਡੀ ਵਾਲਾ ਆ, ਨਮਾਟ ਉਹ ਨੀਮਾਟੋਡ ਹੋ ਜੇ ਉਹਦੇ ਵਾਸਤੇ ਆ। ਇੱਧਰ ਸਾਰੀਆਂ ਲਿਕੁਇਡ ਫਾਰਮਰਸ ਸਭ ਕੁਝ ਤੁਸੀਂ ਵੇਖ ਰਹੇ ਜੇ। ਆ ਦਮਨ, ਇਹ ਵੀ ਕੀਟਨਾਸ਼ਕ ਆ। ਉਹ ਕਾਲੀ ਚੱਕਰਾ ਲਿਕੁਇਡ ਆ, ਉਹ ਪਾਊਡਰ ਫਾਰਮ ਆ। ਉਹ ਸੂਡੋਮੋਨਾਸ ਜਿਹੜੀ ਆ, ਉਹ ਵੀ ਪਾਊਡਰ ਫਾਰਮ ਲਿਕੁਇਡ ਆ। ਆ ਸਾਰਾ ਕੁਝ ਤੁਹਾਡੇ ਸਾਹਮਣੇ ਆ। ਤੇ ਇਹਦੇ ਬਾਰੇ ਹੋਰ ਕੋਈ ਤੁਹਾਡੀ ਹੋਵੇ ਇਨਕੁਆਇਰੀ ਜਾਂ ਨਹੀਂ ਪਤਾ ਲੱਗਦਾ ਤੇ ਉਹ ਤੁਸੀਂ ਮੇਰੇ ਨੰਬਰ ਤੇ ਅਠਾਨਵੇਂ ਇੱਕ ਸੌ ਪੰਤਾਲੀ ਬਾਈ ਸੱਤ ਸੌ ਸੱਤ, nine eight one four five double two seven zero seven zero seven 'ਤੇ ਕਰ ਸਕਦੇ ਜੀ। ਇਹ ਸਾਡਾ ਜਿਹੜਾ ਗਰੁੱਪ ਆ ਯੰਗ ਇਨੋਵੇਟਿਵ ਫਾਰਮਰ ਗਰੁੱਪ, ਉਹਦੇ ਸਾਰੇ ਜਿਹੜੇ ਮੇਰੇ ਵੀਰ ਆ, ਬੜੇ ਧੜੱਲੇ ਨਾਲ ਤੇ ਬੜੇ ਵਿਸ਼ਵਾਸ ਨਾਲ ਇਹ ਪ੍ਰੋਡਕਟ ਵਰਤ ਕੇ ਆਪਣੀ ਫਸਲ ਨੂੰ ਜ਼ਹਿਰ ਮੁਕਤ ਕਰ ਚੁੱਕੇ ਆ। ਸਾਡੀ ਬਾਸਮਤੀ ਕਦੀ ਵੀ ਕਿਸੇ ਟੈਸਟ 'ਚੋਂ ਫੇਲ ਨਹੀਂ ਹੁੰਦੀ, ਈਵਨ ਸਬਜ਼ੀਆਂ ਵੀ। ਠੀਕ ਹੈ ਜੀ ਵੀਰੋ, ਧੰਨਵਾਦ।